ਕਾਹਦਾ ਖੜਨਾ ਵਾ ਕੁੜੀ ਆ, ਗੰਦ ਪਾਇਆ ਭੈਣ ਦੀ। ਬਾਹਰ ਕੱਢ ਬਾਬਾ, ਕਾਲਾ ਕਿੱਥੇ ਆ? ਬਾਹਰ ਨਿਕਲ।
ਧਮਕ ਵੇਸ ਵਾਲੇ Mukh Mantri ਦੀ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ Mukh Mantri ਨੂੰ ਦੋ ਪੁਲਿਸ ਮੁਲਾਜ਼ਮ ਕੁੱਟਦੇ ਪਏ ਹੁੰਦੇ ਨੇ, ਉਸ ਨੂੰ ਕੇਸਾਂ ਤੋਂ ਫੜ ਕੇ ਘੜੀਸਦੇ ਪਏ ਹੁੰਦੇ ਨੇ। ਉਹ ਵੀਡੀਓ ਦੇਖਣ ਤੋਂ ਬਾਅਦ ਲੋਕਾਂ ਨੇ ਕਿਹਾ ਸੀਗਾ ਕਿ Mukh Mantri ਨਾਲ ਬਹੁਤ ਧੱਕਾ ਹੋਇਆ ਹੈਗਾ, ਇਸ ਨੂੰ ਇਨਸਾਫ ਮਿਲਣਾ ਚਾਹੀਦਾ, ਇੱਦਾਂ ਨਹੀਂ ਸੀ ਕੁੱਟਣਾ ਚਾਹੀਦਾ Mukh Mantri ਨੂੰ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਇੱਕ ਵੀਡੀਓ ਹੋਰ ਨਿਕਲ ਕੇ ਸਾਹਮਣੇ ਆਈ ਆ। ਉਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ Mukh Mantri ਪਹਿਲਾਂ ਤਾਂ ਕੁੱਤੇ ਦੇ ਡਲੇ ਮਾਰਦਾ ਪਿਆ ਹੁੰਦਾ ਤੇ ਨਾਲ ਦੀ ਨਾਲ ਜਿਨ੍ਹਾਂ ਦਾ ਉਹ ਕੁੱਤਾ ਰੱਖਿਆ ਹੁੰਦਾ ਹੈਗਾ, ਉਹਨਾਂ ਦੇ ਗੇਟਾਂ ਦੇ ਵੀ ਡਲੇ ਮਾਰਦਾ ਤੇ ਉਹਨਾਂ ਨੂੰ ਗੰਦੀਆਂ ਗੰਦੀਆਂ ਗਾਲਾਂ ਵੀ ਕੱਢਦਾ ਹੈਗਾ, ਜੋ ਵੀਡੀਓ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਵੀ ਕਹਿੰਦੇ ਪਏ ਨੇ ਕਿ Mukh Mantri ਨਾਲ ਸਹੀ ਹੋਇਆ ਸੀ, ਇੰਨੀ ਕੁ ਤਾਂ ਛਿੱਤਰ ਪਰੇਡ ਹੋਣੀ ਚਾਹੀਦੀ ਸੀ Mukh Mantri ਦੀ ਕਿ ਅੱਗੇ ਤੋਂ ਕਿਸੇ ਨੂੰ ਗਾਲਾਂ ਨਹੀਂ ਸੀ ਕੱਢੂਗਾ। ਬਾਕੀ ਤੁਸੀਂ ਵੀਡੀਓ ਨੂੰ ਅੱਗੇ ਜ਼ਰੂਰ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਤੁਸੀਂ ਸਾਂਝੇ ਜ਼ਰੂਰ ਕਰਿਓ ਕਿ ਤੁਹਾਨੂੰ ਕੌਣ ਸਹੀ ਕੌਣ ਗਲਤ ਲੱਗਦਾ ਹੈਗਾ, ਕਿ ਇੱਥੇ ਪੁਲਿਸ ਮੁਲਾਜ਼ਮ ਸਹੀ ਸੀ ਜਾਂ Mukh Mantri ਸਹੀ ਸੀਗਾ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।
ਕਾਹਦਾ ਖੜਨਾ ਵਾ ਕੁੜੀ ਆ ਵਾ, ਗੰਦ ਪਾਇਆ ਭੈਣ ਦੀ। ਬਾਹਰ ਕੱਢ ਬਾਬਾ, ਕਾਲਾ ਕਿੱਥੇ ਆ? ਬਾਹਰ ਨਿਕਲ। ਬਾਹਰ ਕੱਢ। ਬਾਹਰ ਕੱਢ, ਕਿੱਥੇ ਬਾਬਾ ਕਾਲਾ?
ਠੀਕ ਹੈ।